ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਗੁਰਜੀਤ ਸਿੰਘ ਖ਼ਾਲਸਾ ਨੂੰ ਟਾਵਰ ਤੇ ਬੈਠੇ ਅੱਜ 15 ਮਹੀਨੇ ਤੋਂ ਉੱਪਰ ਹੋ ਗਏ ਨੇ, 400 ਫੁੱਟ ਉੱਪਰ ਟਾਵਰ ਤੇ ਬੈਠੇ ਨੇ ਤੇ ਅੱਜ ਤੁਸੀਂ ਜਥੇਬੰਦੀਆਂ ਪਹੁੰਚੀਆਂ ਨੇ, ਕਿਸਾਨ ਜਥੇਬੰਦੀਆਂ ਜਿਹੜੇ ਪਹੁੰਚੀਆਂ ਨੇ, ਸਿੱਧੂਪੁਰ ਜਥੇਬੰਦੀ ਪਹੁੰਚੀ ਹੈ। ਬਾਕੀ ਤੁਸੀਂ ਝੰਡੇ ਦੇਖ ਰਹੇ ਹੋ, ਕਿਸਾਨਾਂ ਦੇ ਝੰਡੇ ਦੇਖ ਰਹੇ ਹੋ ਕਿ ਜਥੇਬੰਦੀਆਂ ਪਹੁੰਚਦੀਆਂ ਨਹੀਂ। ਅੱਜ ਵੱਡਾ ਇਕੱਠ ਲੈ ਕੇ ਕਰਕੇ ਜਿਹੜੇ ਜਥੇਬੰਦੀਆਂ ਆਈਆਂ ਨੇ, ਤੁਸੀਂ ਲਗਾਤਾਰ ਝੰਡੇ ਦੇਖ ਰਹੇ ਹੋ। ਉੱਥੇ ਹੁਣ ਐਲਾਨ ਕੀਤਾ ਗਿਆ ਵੀ ਰੈਲੀ ਕੀਤੀ ਜਾਣੀ, ਜਿਹੜੀ ਮਹਾ ਰੈਲੀ ਹੈ ਹੁਣ ਕੱਢੀ ਜਾਣੀ ਹੈ ਸਮਾਣੇ ਦੇ ਵਿੱਚ ਵੀ ਲੋਕਾਂ ਨੂੰ ਸੁਚੇਤ ਕੀਤਾ ਜਾਵੇ ਬੇਅਦਬੀ ਖਿਲਾਫ ਜਿਹੜੇ ਵੀ ਕਾਨੂੰਨ ਬਣਨੇ ਚਾਹੀਦੇ ਨੇ। ਗੁਰਜੀਤ ਸਿੰਘ ਖ਼ਾਲਸਾ ਜੀ ਜੋ ਇਹ ਮੰਗ ਲੈ ਕੇ ਬੈਠੇ ਨੇ ਟਾਵਰ ਉੱਤੇ, ਅੱਜ ਉਹਨਾਂ ਨੂੰ 15 ਮਹੀਨੇ ਤੋਂ ਉੱਪਰ ਹੋ ਗਿਆ ਏ। ਅੱਜ ਜਿਹੜਾ ਕਾਕਾ ਸਿੰਘ ਕੋਟਲਾ ਵੀ ਆਪਣਾ ਜਥਾ ਲੈ ਕੇ ਆਏ ਨੇ ਤੇ ਤੁਸੀਂ ਹੁਣ ਤੁਹਾਨੂੰ ਗੱਲਬਾਤ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਨਾਲ ਕਾਕਾ ਸਿੰਘ ਕੋਟਲਾ ਮੌਜੂਦ ਨੇ, ਜੋ ਕਿਸਾਨ ਜਥੇਬੰਦੀ ਵੱਲੋਂ ਆਏ, ਸਿੱਧੂਪੁਰ ਏਕਤਾ ਕਿਸਾਨ ਜਥੇਬੰਦੀ ਵੱਲੋਂ ਪਹੁੰਚੇ ਨੇ ਤੇ ਬਾਨਾ ਸਿੱਧੂ ਵੀ ਨਾਲ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਅੱਜ ਵੱਡਾ ਇਕੱਠ ਕਰਕੇ ਲੈ ਕੇ ਆਏ ਹੋ, ਕਾਫੀ ਸਮੇਂ ਤੋਂ ਉਰੇ ਇਕੱਠ ਹੁੰਦੇ ਰਹੇ ਨੇ, ਕਦੇ ਇਕੱਠ ਘੱਟ ਜਾਂਦਾ, ਕਦੇ ਵੱਧ ਜਾਂਦਾ ਜੀ। ਅੱਜ ਜਥੇਬੰਦੀਆਂ ਪਹੁੰਚੀਆਂ ਨੇ, ਕੀ ਕਹਿਣਾ ਚਾਹੋਗੇ ਜੀ?
ਵੇਖੋ, ਇਹ ਸਾਰਿਆਂ ਦਾ ਹੀ ਸਾਡਾ ਫਰਜ਼ ਹੈ ਪੰਜਾਬੀਆਂ ਦਾ। ਬੜੀਆਂ ਵਾਰਦਾਤਾਂ ਜਿਹੜੀਆਂ ਹੁੰਦੀਆਂ ਨੇ, ਚਾਹੇ ਕਿਸੇ ਵੀ ਸਟੇਟ 'ਚ ਹੁੰਦੀਆਂ ਨੇ, ਚਾਹੇ ਕਿਸੇ ਪਿੰਡ 'ਚ ਹੁੰਦੀਆਂ, ਇੱਕ ਬਿਆਨਬਾਜ਼ੀ ਤੇ ਇੱਕ ਸੀਮਤ ਰਹਿ ਜਾਂਦੀ। ਮੈਨੂੰ ਲੱਗਦਾ ਵੀ ਜਿਹੜਾ ਉਪਰਾਲਾ ਸਾਡੇ ਗੁਰਜੀਤ ਸਿੰਘ ਨੇ ਕੀਤਾ ਹੈ, ਬਹੁਤ ਜਦੋਂ ਇਹੋ ਜਿਹੇ ਫੈਸਲੇ ਲੈਣੇ ਪੈਂਦੇ ਆ, ਮਾਨਸਿਕ ਤੌਰ ਤੇ ਚੇਤਨ ਹੋ ਕੇ ਉਹਨੇ ਫੈਸਲਾ ਲਿੱਤਾ, ਉਹਦਾ ਸਾਡਾ ਸਿਰ ਝੁਕਦਾ। ਪਰ ਜਿੰਨੀ ਇਸ ਬੇਅਦਬੀ ਦੀ ਜਾਂ ਚਾਹੇ ਬਰਗਾੜੀ ਵਾਲਾ ਹੋਵੇ, ਚਾਹੇ ਕਿੰਨੀਆਂ ਘਟਨਾ ਹੋਣ, ਪੂਰੇ ਦੇਸ਼ ਦੇ ਵਿੱਚ ਰੇਲਾਂ ਜਾਮ ਰਹੀਆਂ, ਰੋਡ ਜਾਮ ਰਹੇ, ਪਰ ਹਜੇ ਤੱਕ ਵੀ ਜਿਹੜਾ ਰਿਜ਼ਲਟ ਹੈ ਉਹ ਲੋਕਾਂ ਦੇ ਸਾਹਮਣੇ ਨਹੀਂ ਆਇਆ। ਇਸ ਲੜਾਈ ਦੇ ਵਿੱਚੋਂ ਅਸੀਂ ਕੱਢਣਾ ਇਹ ਚਾਹੁੰਦੇ ਹਾਂ ਕਿ ਇਹ ਮਸਲਾ ਹੀ ਪੱਕੇ ਤੌਰ ਤੇ ਹੱਲ ਹੋਵੇ। ਵਧੀਆ ਗੱਲ ਇਹਦੇ ਵਿੱਚ ਕੀ ਹੈ ਕਿ ਸਾਰੇ ਧਰਮਾਂ ਸਿਆਸੀ ਲੋਕ ਇਹਨੂੰ ਵਰਤਦੇ ਆ ਇਲੈਕਸ਼ਨਾਂ ਵੇਲੇ, ਚਾਹੇ ਉਹ ਕਿਸੇ ਵੀ ਧਾਰਮਿਕ ਦਾ ਮਸਲਾ ਹੋਵੇ, ਉਹਨੂੰ ਇਹ ਇਸ਼ੂ ਬਣਾ ਕੇ ਲੋਕਾਂ ਨੂੰ ਭੜਕਾ ਕੇ ਦੂਜੇ ਪਾਸੇ ਨੂੰ ਤੁਰਿਆ ਜਾਂਦਾ।
ਨਾਲ ਨਾਲ ਤੁਰੇ ਜਾਂਦੇ
ਇਹਦੀ ਅਸੀਂ ਮੋਰਚੇ ਦੀ ਪੂਰੀ ਹਮਾਇਤ ਕਰਦੇ ਹਾਂ। ਅੱਗੇ ਨੂੰ ਜਿਹੜਾ ਵੀ ਪ੍ਰੋਗਰਾਮ ਦੇਣਗੇ, ਮੀਟਿੰਗ ਕਰਕੇ ਅਗਲਾ ਪੱਕੇ ਤੌਰ ਤੇ ਇਹਦੇ ਹੱਲ ਲਈ ਅਸੀਂ ਜਥੇਬੰਦੀ ਵੱਲੋਂ, ਖਾਸ ਕਰਕੇ ਭਾਰਤੀ ਕਿਸਾਨ ਏਕਤਾ ਸਿੱਧੂਪੁਰ ਵੱਲੋਂ ਪੂਰੇ, ਅੱਜ ਤਾਂ ਹਜੇ ਸਾਡੇ ਮੇਨ ਮੇਨ ਵਰਕਰ ਆਏ ਨੇ ਪੂਰੇ, ਜਿਹੜਾ ਫਿਰ ਸਾਡਾ ਮੋਰਚਾ ਜਿਵੇਂ ਖਨੌਰੀ, ਸ਼ੰਭੂ ਜਿਵੇਂ ਟਰਾਲੀਆਂ ਦੇ ਸਮੇਤ ਆਵੇਗਾ, ਅਗਲੇ ਪ੍ਰੋਗਰਾਮ ਦੇ ਵਿੱਚ ਅਸੀਂ ਟਰਾਲੀਆਂ ਸਮੇਤ ਪੱਕੇ ਤੌਰ ਤੇ ਆਵਾਂਗੇ। ਇਹ ਸਾਡਾ
ਹੁਣ ਜਿਹੜੀ ਰੈਲੀ ਕੱਢੀ ਜਾ ਰਹੀ ਹੈ ਨਾ, ਮਕਸਦ ਕੀ ਆ? ਲੋਕਾਂ ਨੂੰ ਸੁਚੇਤ ਕਰਨ ਵਾਸਤੇ ਵੀ ਜਿਹੜੇ ਪਹੁੰਚ ਨਹੀਂ ਰਹੇ, ਸਮਾਣੇ ਤੋਂ ਵੀ ਲੋਕ ਆ ਰਹੇ, ਵੀ ਇਕੱਠ ਬੜਾ ਘੱਟ ਹੁੰਦਾ ਜਦੋਂ ਜ਼ਮੀਨਾਂ ਦੇ ਮਸਲੇ ਹੁੰਦੇ ਨੇ ਜਾਂ ਕੋਈ ਕਿਸਾਨੀ ਦਾ ਮਸਲਾ ਹੁੰਦਾ, ਵੱਡਾ ਇਕੱਠ ਹੋ ਜਾਂਦਾ, ਟਰਾਲੀਆਂ ਨਾਲ ਵੱਡਾ ਮੋਰਚਾ ਲੱਗ ਜਾਂਦਾ ਏ। ਇਹ ਬੇਅਦਬੀ ਕਰਕੇ ਕਿਉਂ ਉਰੇ ਵੱਡਾ ਇਕੱਠ, ਜਦੋਂ ਗੁਰੂ ਗ੍ਰੰਥ ਸਾਹਿਬ ਸਾਰਿਆਂ ਦਾ ਸਾਂਝਾ ਹੈ, ਸਰਮ ਤਾਂ।
ਦੇਖੋ, ਧਰਮ ਸਾਰੇ ਹੀ ਗ੍ਰੰਥ ਨੇ ਜਿਹੜੇ ਸਾਰੇ ਸਾਂਝੇ ਨੇ, ਪਰ ਸਾਡੇ ਤਾਂ ਗੁਰੂਆਂ ਨੇ ਇਹ ਸਿਖਾਇਆ ਹੋਇਆ ਵੀ ਜੇ ਕਿਸੇ ਨਾਲ ਧੱਕਾ ਹੁੰਦਾ ਮੂਹਰੇ ਆਉਣਾ ਚਾਹੀਦਾ ਹੈ। ਖਾਸ ਕਰਕੇ ਮੈਨੂੰ ਲੱਗਦਾ ਵੀ ਸਮਾਣਾ ਦੇ ਸ਼ਹਿਰ ਵਾਸੀਆਂ ਨੂੰ ਵੀ, ਪਿੰਡ ਦੇ ਲੋਕਾਂ ਨੂੰ ਵੀ, ਖਾਸ ਕਰਕੇ ਪੰਜਾਬੀਆਂ ਨੂੰ ਮੂਹਰੇ ਆਉਣਾ ਚਾਹੀਦਾ ਹੈ।
ਅੱਜ ਮੂਹਰੇ ਨਾ ਆਉਣਗੇ ਤਾਂ ਫਿਰ ਜਿਹੜਾ ਨੁਕਸਾਨ ਹੈ ਸਿਆਸੀ ਲੋਕਾਂ ਨੇ ਕਰਨਾ ਹੈ। ਮੌਕੇ ਮੌਕੇ ਤੇ ਜਦੋਂ ਜਿੰਨਾ ਕੁ ਉਹਨਾਂ ਨੂੰ ਸਿਆਸੀ ਫਾਇਦਾ ਹੋਣਾ ਹੈ, ਜਿੰਨਾ ਕੁ ਨੁਕਸਾਨ ਹੁੰਦਾ, ਉਸ ਹਿਸਾਬ ਨਾਲ ਕਰਦੇ ਨੇ। ਆਪਾਂ ਇਹਨੂੰ ਨਜਿੱਠਣਾ ਚਾਹੁੰਦੇ ਹਾਂ ਕਿ ਲੋਕਾਂ ਦਾ ਆਪਦਾ ਭਾਈਚਾਰਾ ਬਣਿਆ ਰਹੇ, ਕਾਨੂੰਨ ਐਡਾ ਸਖਤ ਬਣੇ ਕਿ ਕਾਨੂੰਨ ਦੇ ਮੁਤਾਬਕ ਸਾਰੇ ਲੋਕ ਜਿਹੜਾ ਬੇਅਦਬੀ ਕਰਦਾ ਕੋਈ ਵੀ ਆ ਉਹ ਮੂਹਰੇ ਆਵੇ।
ਠੀਕ ਹੈ, ਤੇ ਬਾਨਾ ਸਿੱਧੂ ਵੀ ਸਾਡੇ ਨਾਲ ਮੌਜੂਦ ਨੇ। 15 ਮਹੀਨੇ ਹੋ ਗਏ ਟਾਵਰ ਤੇ ਬੈਠੇ ਨੇ ਗੁਰਜੀਤ ਸਿੰਘ ਖ਼ਾਲਸਾ ਜੀ ਨੂੰ। ਉਰੇ ਇਕੱਠ ਦੀ ਬੜੀ ਕਮੀ ਹੁੰਦੀ ਹੈ ਵੀ ਇਕੱਠ ਸਮਾਣੇ ਤੋਂ ਲੋਕ ਨਹੀਂ ਪਹੁੰਚਦੇ, ਬਾਕੀ ਹੋਰ ਇੰਨੇ ਨਿਹੰਗ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਅੱਜ ਵੱਡਾ ਇਕੱਠ ਦੇਖਣ ਨੂੰ ਮਿਲਿਆ ਪਹਿਲਾਂ ਨਾਲੋਂ। ਕੀ ਲੱਗਦਾ ਵੀ ਕਿੱਥੇ ਕਮੀ ਮੰਨਦੇ ਤੁਸੀਂ?
ਹਾਂ ਬਿਲਕੁਲ, ਜਿਹੜਾ ਆਪਾਂ ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਭਾਈ ਗੁਰਜੀਤ ਸਿੰਘ ਜੀ ਖ਼ਾਲਸਾ ਬਹੁਤ ਲੰਮੇ ਸਮੇਂ ਤੋਂ ਬੈਠੇ ਨੇਗੇ। ਜੇ ਅਸੀਂ ਗੱਲ ਕਰੀਏ ਰਾਜਨੀਤਿਕ ਪਾਰਟੀ ਨੇ ਸਰਕਾਰਾਂ ਦੀ ਗੱਲ ਕਰੀਏ, ਪਿਛਲੀਆਂ 2-3 ਸਰਕਾਰਾਂ ਹੀ ਇਹ ਜਿਹੜਾ ਇਸ ਮੁੱਦੇ ਤੇ ਬਣੀਆਂ ਨੇਗੀਆਂ। ਆਮ ਆਦਮੀ ਪਾਰਟੀ ਦੀ ਗੱਲ ਕਰੀਏ ਜਾਂ ਪਹਿਲਾਂ ਕਾਂਗਰਸ ਦੀ ਗੱਲ ਕਰੀਏ, ਪਿਛਲੀਆਂ ਦੋ ਸਰਕਾਰਾਂ ਸਿਰਫ ਔਰ ਸਿਰਫ ਗੁਰੂ ਦੇ ਸਿਆਸਤ ਕਰਕੇ, ਝੂਠੀ ਸਿਆਸਤ ਕਰਕੇ ਸਰਕਾਰਾਂ ਬਣੀਆਂ ਨੇ। ਪਰ ਅੱਜ ਉਹਨਾਂ ਦਾ ਮੂੰਹ ਟੁੱਟ ਜੇ ਵਿਰੋਧੀ ਧਿਰ ਦਾ ਜਾਂ ਆਪਣੇ ਬਾਦਲ ਦਲ ਦਾ ਜਾਂ ਆਪਣੇ ਆ ਜਿਹੜੀ ਹੁਣ ਮੌਜੂਦਾ ਸੱਤਾ ਦੇ ਵਿੱਚ ਪਾਰਟੀ ਹੈ, ਜਿਨ੍ਹਾਂ ਨੇ ਕਿਹਾ ਸੀਗਾ ਕਿ ਅਸੀਂ 24 ਘੰਟਿਆਂ ਦੇ ਵਿੱਚ ਇਹ ਮਸਲੇ ਸਾਰੇ ਹੱਲ ਕਰਾਂਗੇ, ਪਰ ਅੱਜ ਬਿਲਕੁਲ ਚੁੱਪ ਬੈਠੇ ਨੇ। ਕਿ ਮੈਂ punjab ਦੇ ਲੋਕਾਂ ਨੂੰ ਇਹੀ ਗੱਲ ਕਹਿਣਾ ਚਾਹਣਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਲਈ ਨਹੀਂ ਬੈਠੇ ਭਾਈ ਗੁਰਜੀਤ ਸਿੰਘ ਜੀ ਖ਼ਾਲਸਾ, ਇਹ ਸਾਰੇ ਧਰਮਾਂ ਦੇ ਸਤਿਕਾਰ ਲਈ ਬੈਠੇ ਨੇ ਕਿ ਸਾਰੇ ਧਰਮਾਂ ਲਈ ਸਖਤ ਕਾਨੂੰਨ ਬਣੇ। ਜਿਹੜੀਆਂ ਕਿ punjab ਦੇ ਵਿੱਚ ਰਾਜਨੀਤਿਕ ਪਾਰਟੀ ਨੇ ਉਹਨਾਂ ਦਾ ਕੰਮ ਇੱਕੋ ਹੀ ਆ ਕਿ ਧਾਰਮਿਕ ਆਪਣਾ ਥਾਵਾਂ ਦੇ ਉੱਪਰ ਜਾਂ ਧਾਰਮਿਕ ਗ੍ਰੰਥਾਂ ਉੱਪਰ ਹਮਲਾ ਕਰਾ ਕੇ ਉਹਨਾਂ ਨੇ ਰੋਟੀਆਂ ਸੇਕਣੀਆਂ। ਇਸ ਕਰਕੇ ਇਹ ਸਾਰੇ ਧਰਮਾਂ ਲਈ ਸਰਬ ਸਾਂਝਾ ਜਿਹੜਾ ਮੋਰਚਾ ਲੱਗਿਆ ਹੋਇਆ ਕਿ ਸਾਰੇ ਧਰਮਾਂ ਲਈ, ਗੀਤਾ ਲਈ, ਕੁਰਾਨ ਲਈ, ਸਭ ਲਈ ਇੱਕ ਤਕੜਾ ਜਿਹੜਾ ਕਾਨੂੰਨ ਬਣੇ, ਕਾਨੂੰਨ ਬਣ ਕੇ ਜਿਹੜਾ ਕਿ ਸਾਡੇ punjab ਦੇ ਵਿੱਚ ਇਹ ਚੀਜ਼ਾਂ ਨਾ ਹੋਣ। ਇਸ ਕਰਕੇ ਮੈਂ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਵੱਧ ਤੋਂ ਵੱਧ ਨੌਜਵਾਨ ਇੱਥੇ ਪਹੁੰਚਣ। ਬਹੁਤ ਤੁਸੀਂ ਜਾਗਦੀ ਜ਼ਮੀਰ ਵਾਲਾ ਮੀਡੀਆ ਜਿਹੜਾ ਤੁਸੀਂ ਇੱਥੇ ਪਹੁੰਚੇ ਹੋਏ ਹੋ, ਇੱਥੇ ਜ਼ਿਆਦਾਤਰ ਮੀਡੀਆ ਕਵਰ ਹੀ ਨਹੀਂ ਕਰਦਾ, ਇਸ ਮੋਰਚੇ ਨੂੰ ਕਵਰ ਹੀ ਨਹੀਂ ਕਰ ਰਿਹਾ, ਕਿਉਂਕਿ ਸਰਕਾਰ ਦਾ ਮੀਡੀਆ ਬਣ ਕੇ ਰਹਿ ਗਿਆ ਜ਼ਿਆਦਾਤਰ ਤਾਂ। ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਬਹੁਤ ਲੰਮੇ ਸਮੇਂ ਦੇ ਉੱਪਰੋਂ ਸਾਲ 13-14 ਮਹੀਨੇ ਲਗਾਤਾਰ ਹੋ ਗਏ ਬੈਠਿਆਂ ਨੂੰ ਭਾਈ ਸਾਹਿਬ ਨੂੰ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੱਡੇ ਪ੍ਰੋਗਰਾਮ ਦਈਏ, ਸਾਰੀਆਂ punjab ਦੀਆਂ ਸੜਕਾਂ ਰੋਕੀਏ, ਸਰਕਾਰ ਜਿਹੜੀ ਝੂਠੀ ਬਣੀ ਹੋਈ, ਝੂਠੇ ਇਨਕਲਾਬੀਆਂ ਨੂੰ ਦੱਸੀਏ ਕਿ ਜੋ ਤੁਸੀਂ ਵਾਅਦਾ ਕੀਤਾ ਸੀ ਉਹ ਵਾਅਦਾ ਪੂਰੇ ਨਹੀਂ ਕਰੇ। ਜੋ ਸਾਡਾ ਸਭ ਤੋਂ ਮੁੱਖ ਵਾਅਦੇ ਕਰਕੇ ਜਿਹੜੇ ਕਰਕੇ ਸਰਕਾਰ ਬਣੀ ਸੀ, ਉਹ ਤੁਸੀਂ ਵਾਅਦਾ ਹੀ ਨਹੀਂ ਪੂਰਾ ਕਰਿਆ। ਇਸ ਕਰਕੇ ਮੈਂ ਲੋਕਾਂ ਨੂੰ, ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਇਹ ਬੜਾ ਗੰਭੀਰ ਮੁੱਦਾ, ਇਹਨੂੰ ਸਾਰਿਆਂ ਨੂੰ, ਇਕੱਲੇ ਇਕੱਲੇ ਨੌਜਵਾਨਾਂ ਨੂੰ, ਸੋਸ਼ਲ ਮੀਡੀਆ ਤੇ ਸਾਰੇ ਹੀ ਬੁੱਧੀਜੀਵੀਆਂ ਨੂੰ, ਸਾਰਿਆਂ ਨੂੰ ਹੀ, ਜਿਹੜੇ ਸਮਾਜਿਕ ਸੇਵੀਆਂ ਨੂੰ ਇਹਨਾਂ ਦੇ ਮੁੱਦੇ ਤੇ ਬੋਲਣਾ ਚਾਹੀਦਾ, ਸਾਰਿਆਂ ਨੂੰ ਇਕੱਠੇ ਹੋਣਾ ਚਾਹੀਦਾ। ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ punjab ਦੇ ਵਿੱਚ ਜਿਹੜਾ ਹੈ ਪ੍ਰੋਗਰਾਮ ਲਿਖੇ ਜਾਣੇ ਚਾਹੀਦੇ ਨੇ ਜੀ।
ਜਿਵੇਂ ਮਹਾ ਪੰਚਾਇਤ ਕਰੀ ਸੀ ਖਨੌਰੀ ਬਾਰਡਰ ਤੇ, ਜਦੋਂ ਇਕੱਠ ਘਟ ਗਿਆ ਸੀਗਾ, ਉੱਥੇ ਤੁਸੀਂ ਵੀ ਇਕੱਠ ਕਰਕੇ ਲੈ ਕੇ ਗਏ ਸੀ, ਬਾਕੀ ਸਿੰਗਰ ਵਗੈਰਾ ਪਹੁੰਚੇ, ਜਥੇਬੰਦੀਆਂ ਪਹੁੰਚੀਆਂ ਸੀਗਾ, ਵੱਡਾ ਇਕੱਠ ਹੋਇਆ ਸੀ, ਮਹਾ ਪੰਚਾਇਤ ਹੋਈ ਸੀ ਖਨੌਰੀ ਬਾਰਡਰ ਤੇ। ਕੀ ਉਸ ਤਰ੍ਹਾਂ ਕੋਈ ਵੱਡਾ ਇਕੱਠ ਕਰਕੇ ਤੁਸੀਂ ਲੈ ਕੇ ਆਓਗੇ?
ਆ ਸਾਡੀ ਜਥੇਬੰਦੀ ਸਿੱਧੂਪੁਰ ਜਥੇਬੰਦੀ, ਸਾਡੇ ਪ੍ਰਧਾਨ ਜੀ ਨੇਗੇ, ਸਾਡੇ ਕਾਕਾ ਸਿੰਘ ਜੀ ਕੋਟੜਾ ਸਾਹਿਬ, ਸਾਡੀ ਸਾਰੇ ਜਥੇਬੰਦੀ ਦੇ ਆਗੂ ਫਿਰਦੇ ਨੇਗੇ। ਹੁਣ ਜਥੇਬੰਦੀ ਆ ਗਈ ਸਾਡੀ ਸਿੱਧੂਪੁਰ ਜਥੇਬੰਦੀ, ਬਹੁਤ ਸਟਰੋਂਗ ਜਥੇਬੰਦੀ ਆ। ਮੈਨੂੰ ਲੱਗਦਾ ਵੀ ਜਦੋਂ ਜਿੱਡਾ ਵੀ ਇਹ ਫੈਸਲਾ ਲੈ ਲੇ, ਫਿਰ ਇਹ ਬਹੁਤ ਇਹ ਜਿੱਤ ਕੇ ਹੀ ਫੈਸਲੇ ਅੱਜ ਤੱਕ ਲੜਾਈਆਂ ਮੁੜਦੇ ਆ। ਸਾਰੀ ਸਾਡੀ ਜਥੇਬੰਦੀ ਪਹੁੰਚੀ ਹੋਈ ਅੱਜ।
ਹੁਣ ਕੀ ਅਗਲਾ
ਅੱਜ ਆਹ ਜਥੇਬੰਦੀ ਆ ਸਾਡੀ, ਇਹ ਵੀ ਸਾਡੀ ਆੜੀਆਂ ਸਾਰੀਆਂ ਸ਼ਹੀਦ ਭਗਤ ਸਿੰਘ ਜਥੇਬੰਦੀ ਆ, ਸਾਰੀਆਂ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ।
ਮਾਨਾ ਬਈ, ਅਗਲਾ ਪਲਾਨ ਕੀ ਹੋਊਗਾ ਜੀ ਜੇ ਸਰਕਾਰ ਹਲੇ ਵੀ ਨਹੀਂ ਮੰਨਦੀ?
ਅਗਲਾ ਪਲਾਨ ਸਾਡਾ ਪ੍ਰਧਾਨ ਜੀ ਨੇ ਅੱਜ ਮੈਂ ਸਾਰੇ ਨੇ ਰਲ ਮਿਲ ਕੇ ਅਗਲਾ ਪਲਾਨ ਤੁਹਾਨੂੰ ਦੱਸਣਗੇ। ਅਗਲਾ ਜਿਹੜਾ ਪ੍ਰੋਗਰਾਮ ਹੋਊਗਾ, ਜਿਸ ਤਰ੍ਹਾਂ ਵੀ ਹੋਊਗਾ, ਸਾਰਿਆਂ ਨੂੰ ਜਿਹੜਾ ਵੀ ਅਗਲਾ ਪ੍ਰੋਗਰਾਮ ਉਹ ਸਾਰਿਆਂ ਨੂੰ ਫੁੱਲ ਚੜਾਉਣਾ ਚਾਹੀਦਾ।
ਠੀਕ ਹੈ ਜੀ, ਬਹੁਤ ਧੰਨਵਾਦ।
ਧੰਨਵਾਦ।
ਅਸੀਂ ਗੱਲਬਾਤ ਕੀਤੀ ਆ ਭਾਨਾ ਸਿੱਧੂ ਨਾਲ ਤੇ ਕਾਕਾ ਕੋਟੜਾ ਜੀ ਨਾਲ। ਬੜੇ ਜਿਹੜੇ ਕੈਡਰ ਲੈ ਕੇ ਆਏ ਨੇ ਕਿਸਾਨ ਜਥੇਬੰਦੀ ਦੇ, ਸਿੱਧੂਪੁਰ ਜਥੇਬੰਦੀ ਹੈ ਜਿਹੜੀ, ਹੋਰ ਬਾਕੀ ਜਥੇਬੰਦੀਆਂ ਵੀ ਪਹੁੰਚੀਆਂ ਨੇ, ਜਿਹੜੀ ਹੋਰ ਅਮਿਤੋਜ ਮਾਨ ਪਹੁੰਚੇ ਨੇ, ਜਿਹੜੇ ਹੋਰ ਕਈ ਵੀ ਜਥੇਬੰਦੀਆਂ ਉਰੇ ਪਹੁੰਚੀਆਂ ਨੇ। ਤੁਸੀਂ ਲਗਾਤਾਰ ਜਿਹੜੇ ਤਸਵੀਰਾਂ ਦੇਖ ਰਹੇ ਹੋ, ਵੱਡਾ ਇਕੱਠ ਹੈ, ਝੰਡੇ ਲਗਾਤਾਰ ਜਿਹੜੇ ਤੁਸੀਂ ਝੂਲਦੇ ਨਜ਼ਰ ਆ ਰਹੇ। BKU ਏਕਤਾ, BKU ਫਤਿਹ ਜਿਹੜੀ ਯੂਨੀਅਨ ਹੈ, ਕਈ ਯੂਨੀਅਨਾਂ ਜਿਹੜੀਆਂ 40 ਦੇ ਕਰੀਬ ਯੂਨੀਅਨਾਂ ਜਿਹੜੀਆਂ ਜਥੇਬੰਦੀਆਂ ਨੇ punjab ਦੇ ਵਿੱਚ, ਉਹਨਾਂ ਵਿੱਚੋਂ ਕਾਫੀ ਜਿਹੜੇ ਜਥੇਬੰਦੀਆਂ ਪਹੁੰਚੀਆਂ ਨੇ। ਜਿਹੜੀ ਆਜ਼ਾਦ ਜਥੇਬੰਦੀ ਪਹੁੰਚੀ ਹੈ, ਤੁਸੀਂ ਵੱਡਾ ਇਕੱਠ ਦੇਖ ਸਕਦੇ ਹੋ। ਰੈਲੀ ਕੱਢਣ ਦਾ ਮਕਸਦ ਇਹੀ ਹੈ ਵੀ ਜਿਹੜਾ ਲੋਕਾਂ ਨੂੰ ਵੱਧ ਤੋਂ ਵੱਧ ਨਾਲ ਜੋੜਿਆ ਜਾਵੇ, ਜਿਹੜੇ ਲੋਕਾਂ ਨੂੰ ਇਸ ਮੋਰਚੇ ਦਾ ਨਹੀਂ ਪਤਾ, ਇਕੱਠ ਨਹੀਂ ਹੁੰਦਾ ਵੀ ਕਿਸ ਮਸਲੇ ਉੱਤੇ ਜਿਹੜੇ ਗੁਰਜੀਤ ਸਿੰਘ ਖ਼ਾਲਸਾ ਜੀ ਬੈਠੇ ਨੇ। ਤੇ ਮੈਂ ਮਨਿੰਦਰ ਸਿੰਘ, ਮੇਰੇ ਨਾਲ ਕੈਮਰਾ ਮੇਜਰ, ਧੰਨਵਾਦ।